ਜਿਹੜਾ ਅੜੇਗਾ ਸੋਚੇਗਾ ਜਿਹੜਾ ਰਮੰਦਰ ਸਾਹਿਬ ਨਾਲ ਅੜੇਗਾ ਸੋਚੇਗਾ ਜਿਸ ਗੁਰੂ ਘਰ ਵਿੱਚ ਲੱਖਾਂ ਦੀ ਗਿਣਤੀ ਵਿੱਚ ਹਰ ਰੋਜ਼ ਹਰ ਮਜਬ ਦੇ ਲੋਕ ਫ੍ਰੀ ਖਾਣਾ ਖਾ ਕੇ ਫ੍ਰੀ ਵਿੱਚ ਹੀ ਆਰਾਮ ਕਰਦੇ ਹਨ ਉਹ ਹੈ ਗੁਰੂ ਰਾਮਦਾਸ ਜੀ ਦਾ ਘਰ ਜਿਸ ਉੱਪਰ AI ਦੁਆਰਾ ਹਮਲੇ ਕੀਤੇ ਜਾ ਰਹੇ ਹਨ AI ਦੁਆਰਾ ਹਮਲਾ ਕਰਨ ਵਾਲੇ ਸ਼ਰਾਬਤੀ ਅੰਸਰਾਂ ਦਾ ਨਾ ਕੋਈ ਧਰਮ ਅਤੇ ਨਾ ਹੀ ਕੋਈ ਮਜਬ ਹੋ ਸਕਦਾ ਹੈ ਇਸ ਸਬੰਧੀ ਅੱਜ ਅੰਮ੍ਰਿਤਸਰ ਵਿਖੇ ਸਿੱਖ ਜਥੇਬੰਦੀਆਂ ਦੀ ਵੱਡੇ ਪੱਧਰ ਤੇ ਇਕੱਤਰਤਾ ਹੋਈ ਬੜਾ ਮੰਗਣ ਵਾਲੇ ਲੋਕ ਆ ਪਰ ਜੇਕਰ ਇਹੀ ਕੰਮ ਜੋ ਸਾਡੇ ਅੱਜ ਹੋ ਰਿਹਾ ਅਕਾ ਦਰਬਾਰ ਸਾਹਿਬ ਤੇ ਹੋ ਰਿਹਾ ਇਹੋ ਜੇ ਕਿ ਇਹਨਾਂ ਦੇ ਕਿਹੇ ਧਰਮ ਸਥਾਨ ਤੇ ਹੋ ਰਿਹਾ ਹੁੰਦਾ ਨਾ ਤੇ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ ਦੂਰ ਤੱਕ ਇਹਨਾਂ ਨੇ ਵਰਲਡ ਦਾ ਕਰੋਲਾ ਪਾਉਣਾ ਹੈ ਵੀ ਆ ਇੱਥੇ ਹੋ ਗਿਆ ਇੱਥੇ ਹੋ ਗਿਆ ਪਰ ਇਹਨਾਂ ਦੇ ਕੰਨ ਤੇ ਜੋ ਨਹੀਂ ਸਰਕੀ ਪਰ ਜਿਹੜੇ ਮੈਂ ਇਹ ਸਮਝਦਾ ਹਾਂ ਵੀ ਜਿਹੜੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਅਫਸਰ ਆ ਜਾਂ ਜਿਹੜੇ ਚੰਗੇ ਸੱਚੇ ਸੁੱਚੇ Hindu ਧਰਮ ਦੇ ਵਿੱਚ ਜਿਹੜੇ ਅਫਸਰ ਆ ਉਹਨਾਂ ਉਹਨਾਂ ਨੂੰ ਨਹੀਂ ਇਹ ਸਮਝ ਲੱਗਦੀ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਬੰਦਿਆਂ ਨੂੰ ਨੱਥ ਪਾਉਣੀ ਇਹ ਨੱਥ ਨਹੀਂ ਪਾ ਰਹੇ ਜੇਕਰ ਨਾ ਭਾਈ ਜੇ ਕਿ ਸਿੱਖ ਨੌਜਵਾਨ ਦੇ ਕੋਈ ਇਹੋ ਜਿ ਦੱਸਾਂ ਕਿ ਕਿਤਰਾ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਗੰਟੀ ਰਮੰਧਰ ਸਾਹਿਬ ਵਿੱਚ ਨਵੀਤੋ ਨਵੀਂ ਵੀਡੀਓ ਵਾਇਰਲ ਜਿਹੜੀਆਂ ਹੋ ਰਹੀਆਂ ਨੇ ਉਹ ਬੜੀ ਦੁਖਦਾਈ ਸਨ ਤੇ ਕੌਮ ਦੇ ਹਿਰਦੇ ਵਲੁੰਧਰੇ ਸਨ ਪਰ ਆਣੇ ਲੋਕਾਂ ਨੇ ਵਾਚ ਗੱਲਾਂ ਕੀਤੀਆਂ ਪੋਨਾ ਦੇ ਪਰ ਘਟ ਪਹੁੰਚੇ ਨੇ ਜਿਹੜੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਕਰਦੇ ਅਸੀਂ ਜੁਨੀਆ ਜੱਫੇ ਬੰਦੀਆਂ ਅੱਜ ਅੱਗੇ ਲਾ ਕੇ ਸੀਪੀ ਸਾਹਿਬ ਜਿਹੜੇ ਇੱਥੇ ਗੁਰਪ੍ਰੀਤ ਸਿੰਘ ਭੁੱਲਰ ਨੇ ਉਹਨਾਂ ਨੂੰ ਮਿਲੇ ਨੇ ਉਹਨਾਂ ਨੂੰ ਮਿਲਦੇ ਨਾਲ ਜਿਹੜਾ ਮਸਲਾ ਵਾ ਬਹੁਤ ਜ਼ਿਆਦਾ ਜਾਨੀ ਕਿ ਹਲ ਹੋ ਗਿਆ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਦਿਨਾਂ ਦੇ ਵਿੱਚ ਉਹ ਜਿਹੜੇ ਬੰਦੇ ਨੇ ਐਫਐਸ ਦਰਜੇ ਕਰ ਦਿੱਤੀਆਂ ਗਈਆਂ ਨੇ ਪਰ ਜਲਦੀ ਹੀ ਉਹ ਬੰਦੇ ਸਾਰੇ ਸਾਹਮਣੇ ਲਿਆਉਣਗੇ ਕਿਉਂ ਕਿ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨੇ ਉਹਨਾਂ ਨੂੰ ਨੱਥ ਤਾਂ ਪੈਣੀ ਹੈ ਮੰਗ ਪੱਤਰ ਦੇਣ ਆਏ ਆ ਦੇਸੀ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਵਾ ਔਰ ਆਪਣੇ ਐਸ.ਪੀ. ਬਾਸਬ ਨੇ ਇਹੋ ਦਾ ਲਾਕੀ ਆ ਕਿ ਅਸੀਂ ਤੁਹਾਨੂੰ 15 ਦਿਨਾਂ ਦਾ ਟਾਈਮ ਦਵੋ 15 ਦਿਨਾਂ ਦੇ ਵਿੱਚ ਅਸੀਂ ਟੈਸਟ ਕਰਕੇ ਬੰਦੇ ਜਿਹੜੇ ਉਹ ਅੰਦਰ ਕਰਾਂਗੇ ਜੇ ਇਹ ਬੰਦੇ ਅੰਦਰ ਨਹੀਂ ਕਰਦੇ ਤਾਂ 15 ਦਿਨ ਵੇਟ ਕਰਾਂਗੇ ਇੱਕ ਜਦ ਸੇ ਬੰਦਿਆਂ ਨੇ ਇਹੋ ਸਲਾਹ ਕੀਤੀ ਆ ਕਿ 15 ਦਿਨ ਅਸੀਂ ਵੇਟ ਕਰਾਂਗੇ 15 ਦਿਨ ਬਾਅਦ ਆ ਕੇ ਫਿਰ ਅਸੀਂ ਇਹਨਾਂ ਦੇ ਜਿਹੜੇ ਦਫ਼ਤਰੇ ਘੇਰਾਗੇ ਅਸਰਾਂ ਦੇ ਕਿਉਂਕਿ ਇਹ ਜਿਹੜਾ ਸਾਰੀ ਕੌਮ ਦੇ ਜਿਹੜੇ ਹਿੰਦੂ ਹੈ ਬਲਉਂਦਰੇ ਗਏ ਆ ਇਹ ਨਿੱਗੀ ਜੀ ਗੱਲ ਨਹੀਂ ਅੱਜ ਇਹ ਹਰਕਤ ਕੀਤੀ ਆ ਕਿਉਂਕਿ ਇਹ ਤੋਂ ਵੱਡੀ ਹਰਕਤ ਤੋਂ ਕੋਈ ਹੋਈ ਨਹੀਂ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਜਿਹੜੀਆਂ ਸ਼ਰਾਰਤਾਂ ਕੋਈਆਂ ਸ਼ਰਾਰਤਾਂ ਇਹ ਸ਼ਰਾਰਤੀ ਬੰਦੇ ਕਰਨ ਪਰ ਇਹ ਚੀਜ਼ ਬਰਦਾਸ਼ਤਯੋਗ ਨਹੀਂ ਸਾਡੇ ਇਸ ਕਰਕੇ ਅਸੀਂ ਜਿਹੜਾ ਅੱਜ ਇਹ ਮੰਗ ਪੱਤਰ ਦਿੱਤਾ ਵਾ ਜਿਹੜੇ ਤੁਸੀਂ 71 ਜੱਫੇ ਬੰਦੀਆਂ ਉਹ ਕਿਸ ਸੰਬੰਧ ਦੇ ਵਿੱਚ ਜੱਫੇ ਬੰਦੀਆਂ ਕੱਤਰ ਹੋਈਆਂ ਨੇ ਸਾਜਕਣ ਸਿੰਘ ਹਰਮੰਦਰ ਸਾਹਿਬ ਦੇ ਅੰਦਰ ਜਿਹੜੀ ਵੀਡੀਓ ਵਾਇਰਲ ਕੀਤੀ ਜਾਂਦੀ ਆ ਪਹਿਲਾ ਬੰਬਨਾ ਲੰਗਰ ਹਾਲ ਡਾਉਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਦੂਸਰਾ ਹਰਮੰਦਰ ਸਾਹਿਬ ਨੂੰ ਦੇਖ ਦੇਣਾ ਤੀਸਰੀ ਜਿਹੜੀ ਆ ਵੀਡੀਓ ਹਰਮੰਦਰ ਸਾਹਿਬ ਦੇ ਅੰਦਰ ਜਾਨੀ ਕਿ ਖੋਤੇ ਦਾ ਸੂਰਵਾੜ ਕੇ ਤੇ ਜਿਹੜੇ ਵਾਲੇ ਉਹ ਵੀ ਉਹਨਾਂ ਨੇ ਕਹਿਤਾ ਕਿ ਜਿਹੜਾ ਸ਼ੇਅਰ ਕਰੂਗਾ ਜਨਤਕ ਕਰੂਗਾ ਉਹਦੇ ਉੱਤੇ ਵੀ ਆਫੇ ਹੀ ਦਰਜ ਹੋਏਗੀ ਤੇ ਮੈਂ ਉਹਨਾਂ ਨੂੰ ਕਰਦਾ ਆਪਣੇ ਵਿਊ ਲੈਣ ਵਾਸਤੇ ਨਾ ਗੁਰੂ ਘਰ ਦੀਆਂ ਬਦਨਾਮੀਆਂ ਜੇਕਰ ਤੁਹਾਨੂੰ ਮਹਾਰਾਜ ਨੇ ਕੋਈ ਬਲ ਦਿੱਤਾ ਵਾ ਤੇ ਉਹ ਵਰਤਿਆ ਕਰੋ ਇਹਨੂੰ ਉੱਥੇ ਹੀ ਦਬ ਕੇ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਗਾਣਾ ਨਾ ਸ਼ੇਅਰ ਕਰਿਆ ਕਰੋ ਭਾਈ ਸਾਹਿਬ ਜੀ ਤੁਸੀਂ ਇਸ ਸਬੰਧ ਦੇ ਵਿੱਚ ਜੋ ਗੁਰੂ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਏਆਈ ਜਿਹੜਾ ਉਹਦੇ ਦੁਆਰਾ ਉਸ ਸਬੰਧ ਦੇ ਵਿੱਚ ਤੁਸੀਂ ਅੱਜ ਕਿਹੜੇ-ਕਿਹੜੇ ਅਫਸਰਾਂ ਨੂੰ ਮਿਲੇ ਜੇ ਪਹਿਲਾਂ ਮਿਲੇ ਅਸੀਂ ਏਡੀਸੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਵਾ ਏਡੀਸੀ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਤੇ ਇੱਥੋਂ ਦੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੂੰ ਵੀ ਅਸੀਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਵਾ ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਮੀਟਿੰਗ ਹੋਈ ਬੈਠ ਕੇ ਘਟੋ-ਘਾਟਾ ਦਾ ਪੋਣਾ ਘੰਟਾ ਉਹਨਾਂ ਨੇ ਕਿਹਾ ਕਿ ਅਸੀਂ ਇਹ ਜਲਦੀ ਹੀ ਹੋਣਾ ਸਾਰੇ ਅਫਸਰਾਂ ਦੀ ਉਹਨੇ ਥਲੇ ਡਿਊਟੀ ਲਾ ਦਿੱਤੀ ਹੈ ਕਿ ਤੁਰੰਤ ਕਾਰਵਾਈ ਕਰਨ ਵਾਸਤੇ ਜਿਹੜੇ ਉਹਨਾਂ ਨੇ ਦੇਖੇ ਤਾਂ ਇਤਿਰੋਜਨ ਸਿੰਘ ਜੀ ਕੀ ਉਹਨਾਂ ਨੇ ਤੁਹਾਨੂੰ ਭਰੋਸਾ ਦਵਾਇਆ ਅਫਸਰਾਂ ਨੇ ਅੱਜ ਬਿਲਕੁਲ ਜਿਹੜਾ ਅਫਸਰਾਂ ਨੇ ਭਰੋਸਾ ਦਵਾਇਆ ਸਾਨੂੰ ਉਹਨਾਂ ਨੇ ਬੁਲਾ ਕੇ ਸਾਈਬਰ ਪ੍ਰਾਈਮ ਸੈਕਿਉਰਿਟੀ ਬੁਲਾਇਆ ਸੀਗਾ ਉੱਥੇ ਉਹਨਾਂ ਨੇ ਉੱਥੇ ਡਿਊਟੀ ਲਾ ਦਿੱਤੀ ਹੈ ਕੋਈ ਉਹਦੇ ਵਿੱਚ ਐਡੀਸ਼ਨ ਸੀਗੀ ਵੀ ਕੋਰਟ ਦੇ ਆਰਡਰ ਲੈਣੇ ਪੈਣੇ ਸੀ ਤੇ ਉਹ ਉਹਨਾਂ ਨੇ ਸੌਰੀ ਉਹਨਾਂ ਨੂੰ ਕਹਿ ਦਿੱਤਾ ਸਰਕਾਰੀ ਸਾਨੂੰ ਉਹਨਾਂ ਨੇ ਕਹਿਤਾ ਹੋਆ ਕਿ ਫੌਰੀ ਆਰਡਰ ਲਾਏਗੇ ਤੇ ਇੱਥੇ ਬਣਦੀ ਜਿੰਨੇ ਜਿੰਨੇ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਛੇਤੀ ਕਾਰਵਾਈ ਕਰਕੇ ਦੇਸਤਾਨਾਂ ਦੇ ਪਿੱਛੇ ਪੁਟਾਇਆ ਜਾਵੇ ਤੇ ਇਹ ਤੋਂ ਉਹਨਾਂ ਨੇ ਐਫ ਆਈ ਆਰ ਵੀ ਦਰਜ ਕਰ ਦਿੱਤੀ ਆ ਤੇ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਛੇਤੀ ਦੀ ਸਥਿਤੀ ਇਹ ਜਿਹੜਾ ਵਾ ਅਸੀਂ ਜ਼ਿੰਮੇਵਾਰੀ ਦੇ ਨਾਲ ਹੀ ਕਰਦੇ ਰਹੋਗਾ ਖਾਲਸਾ ਵਾਹਿਗੁਰੂ ਜੀ ਕੀ ਬਰੇ ਤੋਂ ਸੀਪੀ ਸਾਹਿਬ ਨੂੰ ਇੱਕ ਆਪਾਂ ਬੇਨਤੀ ਇੱਕ ਜ਼ਰੂਰੀ ਕੀਤੀ ਜੋ ਵੀ ਜਿਹੜੀ ਵੀਡੀਓ ਪਾਉਂਦੇ ਹਨ ਉਹ ਤੇ ਆਪਣਾ ਕੰਮ ਕਰ ਦਿੰਦੇ ਆ ਵੀਡੀਓ ਪਾ ਕੇ ਭਾਵੇਂ ਬਾਹਰੋਂ ਪਈ ਭਾਵੇਂ ਕਿਤੋਂ ਮਰਜ਼ੀ ਪਈਏ ਜਿਹੜੇ ਆਪਣੇ ਹੀ ਕੁਝ ਵੀਰਪਰਾ ਵੀ ਉਹ ਲੈ ਕੇ ਖਾਤਰ ਆਪਣੇ ਪੇਜਾਂ ਤੋਂ ਇੰਸਟਾਗ੍ਰਾਮ ਤੋਂ ਫੇਸਬੁਕ ਤੋਂ ਜਾਂ ਵਟਸਐਪ ਤੋਂ ਸ਼ੇਅਰ ਕਰਦੇ ਹਨ ਸੋ ਉਹਨਾਂ ਦੀ ਹੁਣ ਨਿਸ਼ਾਨਦੇਹੀ ਕਰੂਗਾ ਪ੍ਰਸ਼ਾਸਨ ਵੱਲੋਂ ਨਿਸ਼ਾਨਦੇਹੀ ਹੋਊਗੀ ਜਿਹੜਾ ਵੀ ਕੋਈ ਵੀ ਇਹ ਵੀਡੀਓ ਵਟਸਐਪ ਤੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਫੇਸਬੁਕ ਤੇ YouTube ਤੇ ਪਾਊਗਾ ਤੇ ਉਹ ਜਰਾ ਖਬਰਦਾਰ ਰਹੋ ਮੌਕੇ ਤੇ ਤਾੜ-ਫਾੜ ਪਰਚਾ ਹੋਣਾ ਜੇ ਕਾਰਵਾਈ ਹੋਣੀ ਜੇ ਬਾਅਦ ਚ ਨਾ ਕਿ ਉਹ ਸਾਡੇ ਤੇ ਕਾਰਵਾਈ ਹੋ ਗਈ ਤੇ ਸਖਤੋ ਸਖਤ ਸਜ਼ਾ ਵੀ ਹੋਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈਬਲ ਵੀਰ ਸਿੰਘ ਜੀ ਤੁਸੀਂ ਇਹਦੇ ਵਿੱਚ ਕੀ ਸਮਝਦੇ ਕਿ ਸ਼੍ਰੋਮਣੀ ਕਮੇਟੀ ਨੂੰ ਅੱਗੇ ਲਾ ਕੇ ਜਿਹੜਾ ਸੀ ਉਹ ਇਹ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰਨਾ ਚਾਹੀਦਾ ਸੀ ਸਿਰ ਫੱਜੀ ਬੰਦਾ ਸੀ ਸਾਡੀ ਸ਼੍ਰੋਮਣੀ ਕਮੇਟੀ ਦਾ ਉਹਨਾਂ ਨੇ ਤੇ ਨਾ ਸ੍ਰੀ ਅਕਾਲਤਾ ਸਾਹਿਬ ਵਾਲਿਆਂ ਨੇ ਕੋਈ ਐਸਾ ਐਕਸ਼ਨ ਹੀ ਲਿਆ ਨਾ ਵਾਇਠਾਈ ਤੇ ਨਾ ਉਹਨਾਂ ਨੇ ਕੋਈ ਸ੍ਰੀ ਅਕਾਲਤਾ ਸਾਹਿਬ ਤੋਂ ਹਾਤਾ ਨਰਾ ਮਾਰਿਆ ਜੇਕਰ ਆ ਗੁਰੂ ਦੇ ਸਿੱਖਾਂ ਨੇ ਮਾਰਿਆ ਕਿ ਸਾਨੂੰ ਆਸ ਵਾਕੇ ਜਲਦੀ ਹੀ ਪ੍ਰਸ਼ਾਸਨ ਜਿਹੜੀ ਹੈ ਉਸ ਤੱਕ ਪਹੁੰਚ ਗਏ ਉਹਨਾ ਦੁਸ਼ਤਾਂ ਨੂੰ ਤੇ ਉਹਨਾ ਜਿਹੜੇ ਗੁਰੂ ਘਰ ਦੇ ਲੋਕੀਆਂ ਨੂੰ ਸਲਾਖਾਂ ਦੇ ਅੰਦਰ ਜਰੂਰ ਫੁੱਟਣਗੇ ਜੇਕਰ ਪ੍ਰਸ਼ਾਸਨ ਤੇਲ ਵਰਤ ਰਿਹਾ ਸੀ ਪਹਿਲਾਂ ਅੱਜ ਤੋਂ ਉਹਨਾਂ ਨੇ ਨਾਲ ਹੀ ਜਿਹੜੇ ਕੋਡ ਕੋਲ ਆਰਡਰ ਲੈਣੇ ਸਨ ਉਹ ਵੀ ਲੈਣ ਦੇ ਆਰਡਰ ਕਰ ਦਿੱਤੇ ਨੇ ਕਿ ਅਸੀਂ ਸੀਪੀ ਸਾਹਿਬ ਦਾ ਧਿਆਨ ਧਨਵਾਦ ਵੀ ਕਰਦੇ ਆ ਕਿ ਪਰ ਪਹਿਲ ਦੇ ਆਧਾਰ ਤੇ ਜਿਹੜਾ ਪ੍ਰਸ਼ਾਸਨ ਨੂੰ ਹੀ ਗੱਲ ਕਰਦੇ ਆ ਕਿ ਹਰਿਮੰਦਰ ਸਾਹਿਬ ਦੀ ਗੱਲ ਹੈ ਜਿੱਥੇ ਸਾਰੇ ਲੋਕ ਆਣ ਕੇ ਨਮਸਕਾਰਾਂ ਕਰਦੇ ਨੇ ਇਥੋਂ ਦੀ ਮਹਿਮਾਨ ਨੂੰ ਸੁਣ ਕੇ ਲੋਕ ਜਿਹੜੇ ਲੋਕੀ ਨੇ ਗੁਰੂ ਘਰ ਦੇ ਉਹਨਾਂ ਦੇ ਉੱਤੇ ਫਸਿਆ ਬਹਿ ਕੇ ਨਾ ਤੁਹਾਨੂੰ ਵੀ ਲੋੜ ਪਈ ਕੰਮ ਛੱਡ ਕੇ ਇੱਥੇ ਆਉਂਦੀ। ਉਹਨਾਂ ਨੇ ਉਹਦੇ ਆਪ ਖੋਦ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਕਰਨ ਵਾਲੇ ਲੋਕ ਨੇ ਤੇ ਵਪਾਰੀ ਬੰਦੇ ਨੇ ਜਿਹੜੇ ਅੰਦਰ ਬੈਠੇ ਨੇ ਤੇ ਬਾਹਰ ਦੇ ਬਿਠਾਏ ਬੈਠੇ ਨੇ ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਗੁਰੂ ਨਾਨਕ ਨਾਮ ਸਿੱਖਾਂ ਨੂੰ ਕਿ ਆਓ ਤਗੜੇ ਹੋ ਕੇ ਆਪਾਂ ਹਲਾ ਮਾਰੀਏ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨਾਂ ਦੇ ਕੋਲੋਂ ਰਮੰਧਰ ਸਾਹਿਬ ਨੂੰ ਯਾਦ ਕਰਾਈਏ ਵਾਹਿਗੁਰੂ ਜੀ ਦਾ ਖਾਸਾ। ਸਵਾਗਤ ਹੈ ਵਾਹਿਗੁਰੂ ਜੀ। ਅੱਜ ਪਤਨ ਦੀ ਪਹੁੰਚੀ ਹਾਂ। ਹਾਂਜੀ ਇਹ ਮੰਗ ਪੱਤਰ ਜਨਾਬ ਮੈਂ ਬੇਸਰ ਸਾਹਿਬ ਦਾ ਇਹ ਪਾਸਾਰੀ ਬਾਕੀ ਸੰਦਰਭ ਤੋਂ ਦੱਸਿਆ ਗਿਆ ਇਹਦੇ ਬਾਰੇ ਐਡੀਸੀ ਵੀ ਨਾਲ ਬਾਤ ਕੀਤੀ ਸੀ ਜਿਹੜੇ ਨਾਲ ਇਹਨਾਂ ਨੇ ਦੱਸਿਆ ਵੀ ਜਿਹੜਾ ਇਹ ਘਟਨਾ ਵਾਪਰੀ ਸੀਗੀ ਉਹਦੀ ਐਫ ਆਰ ਐਸ ਕੋਲ ਤੋਂ 4-5 ਦਿਨਾਂ ਦੇ 24 ਦਿਨਾਂ ਦੀ ਰਿਪੋਰਟ ਕੀਤੀ ਸੀ ਔਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਤੇਰੇ ਬਾਰੇ ਤੁਸੀਂ ਕੋਈ ਹੋਰ ਤੁਸੀਂ ਕੁਝ ਦੱਸਣਾ ਚਾਹੋ ਐਡ ਆਨ ਕਰਨਾ ਚਾਹੋ ਵੀ ਮੈਂ ਫ੍ਰੀਡਿਟੀ ਹਰਬਾ ਸਿੰਘ ਮੈਂ ਦੱਸਣਾ ਚਾਹੁੰਦਾ ਹਾਂ ਕਿ ਇੱਥੇ ਮੈਂਜਰ ਦਰਬਾਰ ਸਾਹਿਬ ਕੋਲ ਇਹਦੀ ਕੰਪਲੇਂਟ ਦੇ ਉੱਤੇ ਜਿਹੜਾ ਵਾ ਐਫ ਆਈ ਆਰ ਇਹ 24 ਤਰੀਕ ਨੂੰ ਦਰਜ ਕੀਤੀ ਸੀ ਜਿਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹਦੇ ਸਬੰਧੀ ਆ ਸਾਰੇ ਲੋਕਾਂ ਨੂੰ ਜੋ ਮੰਗਿਆ ਜਥੇਬੰਦੀ ਦੀ ਸਤਿਕਾਰ ਮਿਲੇ ਉਹ ਕੇਸ ਨੂੰ ਸੀਨੀਅਰ ਅਫਸਰ ਜਿਹੜੇ ਆ ਅਗਲੇ ਕੁਝ ਜਿਹੜੀ ਹੈ ਇਹਨਾਂ ਮਤਲਬ ਲੋਕਾਂ ਦੁਆਨ ਦੱਸੇ ਦੇ ਸਬੰਧੀ ਇਹਨਾਂ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਆ ਪਰ ਅਸੀਂ ਵਿਸ਼ਵਾਸ ਦੋਨੇ ਤੁਹਾਡੇ মিডিਆ ਨੇ ਕਿ ਜਲਦੀ ਜਿਹੜੇ ਇਹ ਦੋਸ਼ੀਆਂ ਦੇ ਨਾਮ ਫੇਸ ਕਰਕੇ ਉਹਨਾਂ ਨੂੰ ਸਜ਼ਾ ਹੀ ਦੇ ਉਸ ਲਿਆਉ ਜੇਲਾ ਵਿੱਚ ਬੰਦ ਕੀਤਾ ਜਾਵੇ